ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਦੁਖਦਾਇਕ ਘਟਨਾ ਘਟੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ ਕੋਟੇ 17 ਦੇ ਕਰੀਬ ਅਣ ਹੋਈਆਂ ਮੌਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਘਟੋ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ ਪੰਘਾਲੀ ਦੀਆਂ ਨੇ ਪੰਜ ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਨੇ ਸੋ ਇੱਕ ਮਤਲਬ ਕਤਲ ਹੀ ਨਹੀਂ ਅਸਲ ਛੇ ਮੌਤਾਂ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਕਿਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਹੀ ਜਾਂਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁੱਲ ਹੋਵੇ ਭਾਵੇਂ ਪਾਵਰਫੁੱਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੀ ਦਵਾਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਕੱਲੇ-ਕੱਲੇ ਕਮਾਊਂਦ ਸੀ ਲੱਗ ਭੱਗ ਛੋਟੇ-ਛੋਟੇ ਬੱਚੇ ਉਹਨਾਂ ਦੀਆਂ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਉਹਨਾਂ ਦੇ ਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਵੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਹੁਣ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ ਕੱਲ ਤੱਕ ਮੇਰੇ ਕੋਲ ਫਾਇਲਾ ਆ ਜਾਣਗੇ ਸਾਰਿਆਂ ਦੀਆਂ ਕਈਆਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਆ ਜਿਹੋ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਂ ਉਹਨੂੰ ਦੇ ਸਕਦੇ ਆਉਣੇ ਪਰ ਮੈਂ ਕਿਹਾ ਵੀ ਜੇ ਦੋ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜ਼ਿਆਦਾ ਚਾਂਸ ਟੱਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਗਾਹ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ ਇਹ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨੋਲ ਸਈ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਵੇਝ ਜਾਂਦੇ ਪਰ ਹੁਣ 17 ਜਦੋਂ ਕੱਠੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਗੇ ਪਰਿਵਾਰ ਦੇ ਜਿਸ ਤੋਂ ਪਹਿਲਾਂ ਜਦੋਂ ਤਰਨਤਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਦੀ ਨਿਗਾ ਜਾਂਦੀ ਹੈ ਫਿਰ ਮੂੰਹ ਚੋਂ ਛੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ ਦੱਸ 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਗਈ ਉਹ ਮੌਦੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੋਂ ਬਹੁਤ ਮੰਦਪਾਗੀ ਕੱਟਣਾ ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿਲੀਊਟ ਕਰਕੇ ਉਹ ਫੈਲੀਆਂ ਚ ਪਾ ਲੈਂਦੇ ਨੇ ਪੈਕਟ ਜੇ ਬਣਾ ਲੈਂਦੇ ਨੇ ਉਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇਨਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਤ ਹੋਰ ਅਫਸਰਾਂ ਨੂੰ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਤੇ ਐਕਸਾਈਜ਼ ਤੇ ਇੱਕ ਤਾਂ ਇਥੋਂ ਦੇ ਆਪਣਾ ਜ਼ੋਰ ਵਾਲੀ ਹੋਣਗੇ ਇੱਕ ਤਾਂ ਇਥੋਂ ਦੇ ਜਿਹੜੇ ਇਨਸਪੈਕਟਰ ਨੇ ਐਕਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਦੇਖ ਜਿਹੜੇ ਅਮਰਸਰ ਨਾਲ ਰਿਲੇਟਡ ਚਾਈ ਦੇਖਦੇ ਆ ਹਾਂਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਨੂੰ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਐ ਕੌਣ ਹੈ ਸਰਕਾਰ ਦੇ ਲਈ ਫਿਰਦਾ ਹੋਊਗਾ ਜੀ ਕੋਈ ਨਾ ਕੋਈ ਤਾਂ ਉਹਦਾ ਆਕਾ ਕੋਈ ਮਾਈ ਪਾਪ ਹੁੰਦਾ ਹੈ 27 ਬਦ ਕੋਈ ਇਸ ਮਾਮਲੇ ਚ ਬਹੁਤ ਜ਼ਿਆਦਾ ਹੈ ਕਈ ਵਾਰੀ ਲਿਸਟ ਲੈ ਕੇ ਤੁਹਾਡੇ ਨੂੰ ਫੜੀ ਗਈ ਹੈ ਲੇਕਿਨ ਇਸ ਦੇ ਬਾਵਜੂਦ ਇਹ ਕਾਰਟਲ ਜਿਹੜਾ ਚੱਲ ਕਿਵੇਂ ਰਿਹਾ ਹੈ ਕੋਈ ਇਹਨਾਂ ਦੇ ਖਾਸ ਕਰ ਇਸ ਦੇਖੋ ਜਿਹੜਾ ਦੇਖੋ ਇਹ ਬਾਰਡਰ ਹੈ ਵੀ ਹੈ ਬਾਰਡਰ ਏਰੀਆ ਚ ਹੈ ਬਾਰਡਰ ਏਰੀਆ ਦੇ ਵਿੱਚ ਨੀ ਡਰਗਸ ਵੀ ਹੈ ਤੇ ਚਾ ਵੀ ਹੈ ਤਾਂ ਬਾਰਡਰ ਏਰੀਆ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਹੈ ਕਿਉਂਕਿ ਇਹ ਜਿਹੜਾ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਇੱਥੇ ਅਸੀਂ ਜੜਾ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ ਇਸੋਂਕ ਜੜਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਹਜੇ ਤੱਕ 10 ਬੰਦੇ ਫੜੇ ਗਏ ਨੇ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇੱਥੇ ਦੱਸ ਨਹੀਂ ਸਕਦਾ ਮਤਲਬ ਹੋ ਸਕਦਾ ਕੋਈ ਕਿਸੇ ਪੱਡੇ ਲੈਵਲ ਤੱਕ ਕੁਝ ਅਫਸਰਾਂ ਚ ਕਬੜੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਛਾਂ ਵਿੱਚ ਆ ਜਾਂਦੇ ਆਪ ਥੋੜੀ ਹੁੰਦੇ ਆ ਦੇਖੋ ਆਪ ਥੋੜੀ ਹੁੰਦੇ ਆ ਵੇਚਣ ਜਦੋਂ ਸ਼ਿਕਾਇਤਾਂ ਨਹੀਂ ਕਰਦੇ ਫੈਕਟਰੀਆਂ ਜਿਹੜੀਆਂ ਫੈਕਟਰੀਆਂ ਕੌਣ ਚਲਾ ਲੂਗਾ ਜੀ ਇਹ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵਿੱਚ ਬਲੋ ਸੈਮ ਵਿੱਚ ਫੈਲਾ ਹੋਇਆ ਜੀ ਸਿਸਟਮ ਪੂਰੇ ਪੰਜਾਬ ਚ ਨਾ ਪਾਉਂਗੇ ਜੀ ਬਸਾਂ ਟ੍ਰਾਂਸਪੋਰਟ ਹੋ ਰਹੀ ਸੀਗੀ ਐਜ਼ ਅ ਕੋਰੀਅਰ ਟੋਰੀਆਂ ਨੂੰ ਸਭ ਪੌੜੇ ਦੇ ਪੈਸੇ ਦੇ ਕੇ ਉਹ ਬਸਾਂ ਟ੍ਰਾਂਸਪੋਰਟ ਕਰ ਰਹੇ ਸੀਗੇ ਜਿਉਂ-ਜਿਉਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਅਸੀਂ ਇਸ ਮਾਮਲੇ 'ਚ ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਹੀ ਇੰਨਾ ਏਰੀਆ 'ਚ ਹੁੰਦਾ ਹੈ ਸੋ ਸੱਟ ਸੱਪ ਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਤੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਡ ਦੇ ਵਿੱਚ ਐ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਅਕਾ ਹੋਵੇ ਸਟ ਕਰ ਤੈਨੂੰ ਪਿੰਡ ਵਾਲਿਆਂ ਦੀ ਸ਼ਿਕਾਇਤ ਹੈ ਪਹਿਲਾਂ ਤੋਂ ਅਸੀਂ ਨਹੀਂ ਕਰੀ ਸੀ ਬਈ ਮੈਂ ਦੱਸਿਆ ਮੈਨੂੰ ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੱਬ ਦਾ ਭਾਣਾ ਮੰਨ ਲਿਆ ਜਾਂਦਾ ਸੀ ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਜ਼ਹਿਰੀਲੀ ਆ ਗਈ ਉਹਦੇ ਨਾਲ ਪਤਾ ਲੱਗ ਗਿਆ ਮਸਲਾ ਬਣੇ ਤੇ ਅਸੀਂ ਇਹਦੀ ਅਸੀਂ ਇਹਦੀ ਜੜ ਤੱਕ ਜਾਣਾ ਪਿੰਡ ਵਾਲੇ ਕਹਿ ਰਹੇ ਆ ਕਿ ਜਦੋਂ ਸ਼ਿਕਾਇਤ ਕਰਦੇ ਸੀ ਕਿ ਅਸੀਂ ਪੁਲਿਸ ਲਾ ਕੇ ਤਾਂ ਪਿੰਡ ਵਾਲੇ ਹੀ ਜੋ ਕੀ ਉਹਨੂੰ ਫੜਾ ਕੇ ਲੈ ਜਾਂਦੇ ਸੀ ਆਹੀ ਤਾਂ ਦੇਖੋ ਆਹੀ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟਸ ਕਰ ਰਹੇ ਆ ਹੁਣ ਅਸੀਂ ਡਰਗ ਦੇ ਮਾਮਲੇ ਚ ਕਿ ਭਾਈ ਜੇ ਕੋਈ ਪਿੰਡ ਦਾ ਬੰਦਾ ਫੜਿਆ ਜਾਂਦਾ ਨਸੀਬ ਵੱਜਦਾ ਉਹ ਵੀ ਕੋਈ ਜ਼ਮਾਨਤ ਕਰਾਉਣਾ ਨਾ ਜਾਵੇ ਉਹ ਵੀ ਉਹਦੇ ਮਗਰ ਕੋਈ ਜਾਵੇ ਨਾ ਤਾਂ ਇਹ ਨੀ ਤਾਂ ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਇਹਨਾਂ ਨੂੰ ਕੋਈ ਪਿੱਛੇ ਕੋਈ ਸਿਆਸੀ ਕਾਸਤ ਸੀ ਪਿੰਡ ਵਾਲੇ ਦਾ ਕਹਿਣਾ ਇਹਦਾ ਲੱਗ ਜੂਗਾ ਪਤਾ ਜੀ ਜਦ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਬਿਲਕੁਲ ਕਿਹੜੇ ਕਿਹੜੇ ਲੈਵਲ ਤੇ ਕੁਝ ਕੁਝ ਹੋ ਜੇ ਪ੍ਰੋਟੈਸਟਸ ਹੋਏ ਜਿਨਾਂ ਦੀ ਮੈਂ ਤੁਹਾਨੂੰ ਦੱਸਿਆ ਕਿ ਦੇਖੋ ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ ਇਹਨਾਂ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾ ਕੰਮ ਚੱਲ ਹੀ ਨਹੀਂ ਸਕਦਾ ਹੁਣ ਅੱਜ ਤੱਕ ਮੈਂ ਦੱਸ ਨਹੀਂ ਸਕਦਾ ਇੱਕ ਮਿੰਟ ਇਹ ਜਾਂਚ ਕਰਕੇ ਤੁਹਾਨੂੰ ਜਸ ਜਸ ਦਿਨ ਹੋ ਗਿਆ ਸਾਰਾ ਕੁਛ ਉਹ ਦਿਨ ਦੱਸ ਦਾਂਗੇ ਕਿ ਸਾਡਾ ਦਿੱਲੀ ਦਿੱਲੀ ਦਾ ਤਾਂ ਪਤਾ ਹੀ ਲੱਗ ਗਿਆ ਦਿੱਲੀ ਤਾਂ ਚਲੀ ਗਏ ਸਾਡੇ ਜੀ ਸਾਡੇ ਬਹੁਤ ਜ਼ਿਆਦਾ ਐਕਟ ਚੱਲਦਾ ਹੈ ਬਹੁਤ ਵੀ ਕਾਫੀ ਰਿਮੋਟ ਏਰੀਆ ਤੁਸੀਂ ਇੱਥੇ ਆਉਣ ਦੀ ਗੱਲ ਨੂੰ ਉਹ ਪ੍ਰੋਪਰ ਚੈੱਕ ਅਪ ਹੋਣ ਦੀ ਲੋੜ ਹੈ ਨਹੀਂ ਨਹੀਂ ਬਿਲਕੁਲ ਅਸੀਂ ਨਾਟ ਓਨਲੀ ਅੰਮ੍ਰਿਤਸਰ ਜਾ ਵੀ ਜਿੱਥੇ ਕੱਢਣਾ ਹੋਵੇ ਉੱਥੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕ ਅਪ ਕਰਾ ਇਹ ਮਹਾਰਾਜ ਚੈੱਕ ਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਐਦਾਂ ਦਾ ਕੰਮ ਚੱਲਦਾ ਹੈ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਜਿਹੜਾ ਨਾ ਜੁੱਧ ਨਸ਼ਿਆਂ ਵਿਰੁੱਧ ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੁੰਦਾ ਹੈ ਜ਼ਹਿਰ ਜਿਹੜੀ ਜਿੱਤ ਪੰਡੀ ਜਾਂਦੇ ਆ ਸੋ ਸਖਤ ਕਾਰਵਾਈ ਹੋਊਗੀ ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹਹੀ ਕੋ ਪ੍ਰਮਾਤਮਾ 기 ਅਰਦਾਸ ਕਰਦੇ ਆ ਅੱਜ ਗੁਰੂ ਘਰ ਖੜੇ ਆ ਕਿ ਪ੍ਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਨਾਂ ਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਅਰਦਾਸ ਇਹ ਕਰਦੇ ਆ ਕਿ ਵੈਸੇ ਪੰਜਾਬੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਦੇ ਕਿ ਜੇ ਨੂੰ ਭੁੱਖਾ ਨਹੀਂ ਮਰਨ ਦੇ ਪਰ ਸਰਕਾਰਾਂ ਨਾਲ ਖੜਨਗੇ ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖਵਾਰ ਹੋਣ ਅੰਮ੍ਰਿਤਸਰ ਜਾ ਕੇ ਇਹ ਵੀ ਨਹੀਂ ਸੀ ਅਫਸਰ ਕਰੇ ਆਉਣਗੇ ਇਹਨਾਂ ਦੇ ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ ਮਾਨ ਸਾਹਿਬ ਪਿੰਡ ਮੈਂ ਗਿਆ ਕਿ ਇਹਨੇ ਪਿਛਲੇ 40 45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ ਜੀਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਦਿਆਂ ਪੁਲਿਸ ਚੌਕੀ ਆਂ ਭੰਗਾਲੀ ਇਹ ಪರಿಸਨ ਇੰਡੀਆ ਦੇ ਵੀ ਕਿ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚੇ ਦਾ ਦੁੱਖ ਹੈ ਨਾ 40 45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸੌਂਕ ਹੈ ਉਹ ਹੁਣ ਕਰਤਾ ਰਹੇ ਹਾਂ ਸੀ ਆਪਣੇ ਬਿਲੋਂ ਤਾਂ ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਆ ਇੱਥੇ ਆ ਕੇ ਮਤਲਬ ਸੋਸ਼ ਵੀ ਕਰਕੇ ਗਏ ਨੇ ਉਹ ਜਮਾਨਤਾਂ ਤੇ ਆਪ ਜਮਾਨਤਾਂ ਤੇ ਨੇ ਸਮਗਲਿੰਗ ਚ ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ ਚ ਸੋ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜਾਏ ਫਿਰ ਬਾਗ ਦੀ ਰੱਖੀ ਕੌਣ ਕਰੂਗਾ ਜੀ ਬਾਗ ਤਾਂ ਉਜੜਨਗੇ ਜਿਸ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਕਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈ ਅੰਦਰ